ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਪੰਜਾਬ ਦਾ ਵਿਰਸਾ, ਪੰਜਾਬ ਦੀ ਲੈਗੇਸੀ, ਔਰ ਅੱਜ ਇੱਥੇ ਜਲਵਾਯੂ, ਊਰਜਾ ਅਤੇ ਖਾਣ ਪੀਣ ਦੀਆਂ ਵਸਤਾਂ ਜਿਹੜੀਆਂ ਕਲਾਈਮੇਟ ਚੇਂਜ ਹੋਣ ਕਰਕੇ ਚੇਂਜਸ ਆ ਰਹੀਆਂ, ਉਹਦੇ ਤੇ ਇੰਟਰਨੈਸ਼ਨਲ ਕਾਨਫਰੰਸ ਹੈ। ਮੈਂ ਸਭ ਤੋਂ ਪਹਿਲਾਂ ਗਵਰਨਰ ਸਾਹਿਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਡਾਕਟਰ ਜੌਨ ਧਵਨ ਸਾਹਿਬ, ਜਿਹੜੇ ਇੰਡੀਅਨ ਇਕੋਲੋਜੀ ਦੇ ਸੁਸਾਇਟੀ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਆਰਗੇਨਾਈਜ਼ ਕਰਾਇਆ, ਡਾਕਟਰ ਗੋਸਲ, ਔਰ ਸਭ ਤੋਂ ਜ਼ਿਆਦਾ ਮੇਰੇ ਸਾਹਮਣੇ ਬੈਠੇ ਵੱਖ-ਵੱਖ ਦੇਸ਼ਾਂ ਤੋਂ ਤੇ ਦੇਸ਼ ਦੇ ਵੱਖ-ਵੱਖ ਸਟੇਟਾਂ ਤੋਂ ਇੱਥੇ ਪਹੁੰਚੇ ਹੋਏ ਡੈਲੀਗੇਟਸ, ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ। ਇੱਕ ਇੱਕ ਚੱਲਿਆ ਹੋਇਆ ਕਦਮ ਤੁਹਾਡਾ ਸਿਰ ਮੱਥੇ। ਜੇ ਗੱਲ ਕਰੀਏ ਤਾਂ ਪੰਜਾਬ ਜਿਹੜਾ ਉਹ ਇੱਕ ਫੂਡ ਬਾਉਲ ਆਫ ਇੰਡੀਆ ਸਾਨੂੰ ਕਿਹਾ ਜਾਂਦਾ ਹੈ। ਇਸ ਵਾਰ ਅਸੀਂ 180 ਲੱਖ ਮੀਟ੍ਰਿਕ ਟਨ ਜਿਹੜਾ ਰਾਈਸ ਉਹ ਸੈਂਟਰ ਪੂਲ ਚ ਦੇ ਰਹੇ ਹਾਂ। 120 ਲੱਖ ਮੀਟ੍ਰਿਕ ਟਨ ਦੇ ਨੇੜੇ ਤੇੜੇ ਅਸੀਂ ਗੇਹੂੰ ਕਹਿੰਦੇ ਹਾਂ, ਕਣਕ ਕਹਿ ਦਿੰਦੇ ਹਾਂ ਆਪਾਂ, ਅਸੀਂ ਸੈਂਟਰ ਪੂਲ ਚ ਦਿੰਦੇ ਹਾਂ। ਹਾਲਾਂਕਿ ਰਾਈਸ ਸਾਡੀ ਖੁਰਾਕ ਨਹੀਂ ਹੈਗਾ, rice is not part of our food, ਪਰ ਫਿਰ ਵੀ ਅਸੀਂ ਦੇਸ਼ ਲਈ ਹਰੀ ਕ੍ਰਾਂਤੀ ਤੋਂ ਬਾਅਦ ਜਦੋਂ ਸਾਡੀ ਡਿਊਟੀ ਲੱਗੀ ਦੇਸ਼ ਦੀ, ਤਾਂ ਅਸੀਂ ਉਗਾਉਣਾ ਸ਼ੁਰੂ ਕੀਤਾ। ਉਹਦੇ ਸਾਨੂੰ ਨੁਕਸਾਨ ਵੀ ਹੋਏ, ਸਾਡਾ ਵਾਟਰ ਜਿਹੜਾ ਲੈਵਲ ਹੈ ਪਾਣੀ ਦਾ ਬਹੁਤ ਥੱਲੇ ਚਲਾ ਗਿਆ। 1 ਕਿਲੋ ਚਾਵਲ ਪੈਦਾ ਕਰਨ ਵਾਸਤੇ ਆਲਮੋਸਟ 3000 ਲੀਟਰ ਪਾਣੀ ਅਸੀਂ ਇਸਤੇਮਾਲ ਕਰ ਰਹੇ ਹਾਂ। ਸਾਨੂੰ ਪੇ ਕਰਨਾ ਪਿਆ, ਪਰ ਕੋਈ ਗੱਲ ਨਹੀਂ। ਪੰਜਾਬ ਜਿਹੜਾ ਹੈ, ਉਹ ਦੇਸ਼ ਲਈ ਹਮੇਸ਼ਾ, ਚਾਹੇ ਉਹ ਦੇਸ਼ ਦੀ ਆਜ਼ਾਦੀ ਲਈ ਹੋਵੇ, ਚਾਹੇ ਉਹ ਦੇਸ਼ ਦੇ ਅਨਾਜ ਦੇ ਭੰਡਾਰ ਭਰਨੇ ਹੋਣ, ਚਾਹੇ ਅੱਜ ਆਜ਼ਾਦੀ ਨੂੰ ਕਾਇਮ ਰੱਖਣ ਲਈ ਹੋਵੇ, ਅਸੀਂ ਪੇ ਕਰਦੇ ਹਾਂ। ਸਾਡੀ ਕੌਮ ਜਿਹੜੀ ਹੈ ਉਹ ਇਸ ਤਰ੍ਹਾਂ ਦੀ, ਗੁਰੂ ਸਾਹਿਬ ਦੀ ਕਿਰਪਾ ਹੈ ਕਿ ਅਸੀਂ ਖੜਦੇ ਹਾਂ ਦੇਸ਼ ਲਈ। ਔਰ we are global citizens. Punjabi ਜਿਹੜੇ ਨੇ ਉਹ ਗਲੋਬਲ ਸਿਟੀਜ਼ਨ ਨੇ। ਪੰਜਾਬੀ ਉਹਨਾਂ ਦੇਸ਼ਾਂ 'ਚ ਵੀ ਕਾਮਯਾਬ ਹੋ ਜਾਂਦੇ ਆ ਜਿਹੜੇ ਦੇਸ਼ਾਂ 'ਚ ਗਲਤੀ ਨਾਲ ਵੀ ਚਲੇ ਜਾਣ। ਕੋਈ ਏਜੰਟ ਨੇ ਇੱਧਰ ਉੱਧਰ ਵੀ ਲਾਹ ਤੇ ਨਾ, ਚੱਲ ਕਹਿੰਦੇ ਕੋਈ ਗੱਲ ਨਹੀਂ, ਇੱਥੇ ਕਾਮਯਾਬ ਹੋ ਜਾਂਦੇ ਆ। ਜਿਹੜੇ ਮਰਜ਼ੀ ਕੰਟਰੀ ਚਲੇ ਜਾਓ, ਪੰਜਾਬੀ ਕਾਮਯਾਬ। ਔਰ ਕਰਨਗੇ ਪਹਿਲਾਂ ਖੇਤੀ ਜਾਂ ਟਰੱਕ, ਦੋ ਸਾਡੇ ਕੰਮ ਨੇ। ਸੋ ਇਸ ਤਰ੍ਹਾਂ ਦਾ ਜਿਹੜਾ ਯੂਨੀਵਰਸਿਟੀ ਦਾ ਇਹ ਇੰਟਰਨੈਸ਼ਨਲ ਇੱਥੇ ਡੈਲੀਗੇਸ਼ਨ ਆਏ ਨੇ, ਤਾਂ ਉਹ ਦੇਖ ਲੈਣਗੇ ਸਾਡੇ ਲੋਕਾਂ ਦੀ ਮਿਹਨਤ ਨੂੰ, ਸਾਡੇ ਮਿੱਟੀ ਨੂੰ। ਇੰਨੀ ਜ਼ਰਖੇਜ਼, ਮੈਂ ਐਜ਼ ਐਨ ਆਰਟਿਸਟ ਜਦੋਂ ਪਰਫਾਰਮ ਕਰਦਾ ਸੀ, ਉਹ ਨਿਊਜ਼ੀਲੈਂਡ ਇਧਰੋਂ ਸੂਰਜ ਸ਼ੁਰੂ ਹੁੰਦਾ, ਵੈਸਟ ਕੋਸਟ ਕੈਲੀਫੋਰਨੀਆ ਸੂਰਜ ਡੁੱਬਦਾ, ਸਾਰੀ ਜਗ੍ਹਾ ਤੇ ਦੁਨੀਆ ਘੁੰਮੀ ਕਈ ਵਾਰੀ। ਇੰਨੀ ਜ਼ਰਖੇਜ਼, ਇੰਨੀ ਫਰਟਾਈਲ ਧਰਤੀ ਕਿਤੇ ਨਹੀਂ ਹੈਗੀ। ਸਾਡੀ ਧਰਤੀ, ਜੋ ਬੀਜ ਦੋਗੇ, ਜੋ ਬੀਜ ਸੁੱਟ ਦੋਗੇ, ਉੱਗ ਜੂਗਾ। 150 ਮਣ ਦਾਣੇ ਇੱਕ ਸਾਲ ਚ ਪੈਦਾ ਕਰਦੇ ਹਾਂ ਅੱਜ, ਲਗਭਗ 80 ਤੋਂ 90 ਮਣ ਚਾਵਲ ਤੇ 55 ਤੋਂ 60 ਮਣ ਜਿਹੜਾ ਉਹ ਕਣਕ। ਦੁਨੀਆ ਭਰ ਦੇ ਵਿੱਚ ਕੋਈ ਧਰਤੀ ਇਦਾਂ ਦੀ ਨਹੀਂ ਕਿ ਜਿਹੜੀ ਇੰਨੇ ਦਾਣੇ ਪੈਦਾ ਕਰਦੀ ਹੋ। ਹਰ ਕਿਸਮ ਦਾ ਮੌਸਮ ਸਾਡੇ ਕੋਲ ਆ, ਮਿਹਨਤੀ ਲੋਕ ਆ। ਹੁਣ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ, ਉਹਦੇ 'ਚ ਸਭ ਨੂੰ ਹਿੱਸਾ ਪਾਉਣਾ ਪਊਗਾ। ਬਾਹਰ ਦੇਖ ਲਓ, ਕਲਾਈਮੇਟ ਚੇਂਜ ਹੋ ਰਿਹਾ। ਅੱਜ ਇੱਥੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਆਉਣਾ ਸੀ, ਕਿਉਂ ਨਹੀਂ ਆ ਸਕੇ? ਕਲਾਈਮੇਟ ਚੇਂਜ, ਹਲਵਾਰੇ ਜਹਾਜ਼ ਨਹੀਂ ਉਤਰ ਸਕਿਆ ਕਿਉਂਕਿ ਵਿਜ਼ੀਬਿਲਟੀ ਨਹੀਂ। ਬਹੁਤ ਕੋਸ਼ਿਸ਼ਾਂ ਅਸੀਂ ਕਰ ਰਹੇ ਹਾਂ ਕਿ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਨੇ, ਹੁਣ ਗੁਰੂ ਨਾਨਕ ਸਾਹਿਬ ਦਾ 15 ਤਰੀਕ ਨੂੰ 555ਵਾਂ ਗੁਰਪੁਰਬ ਮਨਾਉਣਾ ਹੈ। ਜੇ ਉਹ ਚੋਂ 20 ਸਾਲ ਕੱਢ ਦਿੰਦੇ ਆ, ਪਹਿਲੇ 535 ਸਾਲ ਪਹਿਲਾਂ।